ਹਾਂਜੀ, ਖੜੇ ਹਾਂ ਰਾਜਵੰਤ ਰੋਡ ਦੋਰਾਹਾ ਦੇ ਉੱਪਰ, ਜਿੱਥੇ ਕਿ ਜੋ ਰੋਡ ਦੀ ਬਹੁਤ ਖਸਤਾ ਹਾਲ ਹੋ ਚੁੱਕੀ ਸੀ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਅੱਜ ਹਾਈਵੇ ਅਥਾਰਟੀ ਆਫ ਇੰਡੀਆ ਦੇ ਜੋ ਅਧਿਕਾਰੀ ਆਏ ਨੇ, ਉਹ ਇੱਥੇ ਜੋ ਇੰਟਰਲੌਕ ਟਾਈਲਾਂ ਦਾ ਇੱਥੇ ਟੈਂਪਰੇਰੀ ਜੋ ਕੰਮ ਸ਼ੁਰੂ ਕਰਨ ਜਾ ਰਹੇ ਨੇ ਜੀ।
मैं मेरा नाम अमित दहल है। मैं as a highway engineer national highway में काम कर रहा हूँ।
ਹੂੰ।
तो अभी जो ये यहाँ पे समस्या है लोगों को, सर्विस रोड बार बार टूट रहा है सर ये दोराहा का। तो इसके लिए एक तो ये हम आरसीसी ड्रेन का यहाँ पे प्रोविजन है हमारा, आरसीसी ड्रेन बनाएंगे। और जो ये सर्विस रोड बार बार टूट रहा है वाटर लॉगिंग की वजह से, यहाँ पे हम लोग पेवर ब्लॉक अभी लगा देंगे, क्योंकि अभी हमारा एक टेंडर लगा हुआ है कंक्रीट ब्लॉक, कंक्रीट रोड का, उसमें अभी टाइम लग जाएगा छह से सात महीने में।
ਹੂੰ। ਹੂੰ। ਹੂੰ।
तो उससे पहले पहले हम लोग यहाँ पे पेवर ब्लॉक लगा देंगे ताकि किसी भी तरह की कोई समस्या ना आए लोगों को।
ਹੂੰ। ਹਾਂਜੀ।
जी।
ਤੇ ਕਿੰਨੇ ਮਤਲਬ ਏਰੀਆ ਚ ਲਗਾ ਤੁਸੀਂ ਲਗਾ ਰਹੇ ਹੋ ਤੁਸੀਂ ਟਾਈਲਸ?
ये हम लगाएंगे तकरीबन सौ से डेढ़ सौ मीटर का एरिया, जहां जहां पे हमारा खराब हो चुका है, क्योंकि अभी हम यहाँ खड़े हैं, यहाँ तो रोड बिल्कुल ठीक दिख रहा है। तो तकरीबन जो मैंने अभी देखा कि सौ से एक सौ बीस मीटर का एरिया है जो खराब है ज्यादा, तो उसी में पेवर ब्लॉक हम यहाँ लगा देंगे यहाँ।
ਅ, ਜਿਸ ਤਰ੍ਹਾਂ ਕਿ ਜਿਹੜਾ ਰਾਜਵੰਤ ਰੋਡ ਹੈ, ਇਹ ਸਾਰੇ ਰੋਡ ਦੀ ਬਹੁਤ ਖਸਤਾ ਹਾਲਤ ਹੈ।
जी।
ਤੇ ਇਸ ਦਾ ਜੋ ਕੰਕਰੀਟ ਰੋਡ ਹੈ, ਇਹ ਕਦੋਂ ਤੱਕ ਤੁਸੀਂ ਸ਼ੁਰੂ ਕਰੋਗੇ?
ये कंक्रीट रोड अभी छह से सात महीने इसमें लग जाएंगे सर बनने में। तो उससे पहले पहले मैं वही आपको बताया जो पेवर ब्लॉक काम यहाँ पे काम शुरू कर देंगे सर।
ਅ, ਕਿੰਨੇ ਦਿਨ ਚ ਕੰਮ?
वो आप मान के चलिए विद इन फिफ्टीन डेज हम ये खत्म कर देंगे सर पेवर ब्लॉक।
ਪੰਦਰਾਂ ਦਿਨ ਦੇ ਵਿੱਚ?
हाँ, पंद्रह दिन के अंदर अंदर हो जाएगा सर।
ਠੀਕ ਹੈ। ਸਾਡੇ ਨਾਲ ਅ, ਨਗਰ ਕੌਂਸਲ ਦੇ ਜੋ ਸੁਪਰਡੈਂਟ ਨੇ ਵਿਸ਼ਨੂੰ ਦੱਤ ਜੀ, ਉੱਥੇ ਪੁੱਜੇ ਨੇ ਤੇ ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਦੱਤ ਸਾਹਿਬ, ਤੁਹਾਡਾ ਸਵਾਗਤ ਹੈ।
ਨਮਸਕਾਰ ਜੀ।
ਹਾਂਜੀ, ਤੇ ਤੁਸੀਂ ਅੱਜ ਇੱਥੇ ਪੁੱਜੇ ਹੋ ਤੇ ਹਾਈਵੇ ਅਥਾਰਟੀ ਆਫ ਇੰਡੀਆ ਦੇ ਅਧਿਕਾਰੀ ਪਹੁੰਚੇ ਨੇ, ਇਹਨਾਂ ਨੂੰ ਕੀ ਸਮੱਸਿਆ ਆ ਰਹੀ ਸੀ?
ਜੀ। ਇਸ ਤਰ੍ਹਾਂ ਜੀ, ਇਹ ਕਾਫੀ ਦੇਰ ਤੋਂ ਮੀਡੀਆ ਦੇ ਵਿੱਚ ਵੀ ਸੀ ਸਾਰੀ ਇਹ ਗੱਲਬਾਤ ਤੇ ਪਬਲਿਕ ਨੂੰ ਪ੍ਰੈਕਟੀਕਲੀ ਵੀ ਇਹ ਦਿੱਕਤ ਆ ਰਹੀ ਸੀ ਵੀ ਇਹ ਸੜਕ ਕਾਫੀ ਜ਼ਿਆਦਾ ਨੈਸ਼ਨਲ ਹਾਈਵੇ ਅਥਾਰਟੀ ਦੀ ਜਿਹੜੀ ਸੜਕ ਸੀ ਇਹ ਸਰਵਿਸ ਲੇਨ, ਉਹ ਕਾਫੀ ਜ਼ਿਆਦਾ ਖਰਾਬ ਹੋ ਗਈ ਸੀ। ਤੇ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਸਾਡਾ ਜਿਹੜਾ ਜੁਆਇੰਟ ਵਿਜ਼ਿਟ ਕੀਤੀ ਗਈ ਹੈ। ਨੈਸ਼ਨਲ ਹਾਈਵੇ ਦੇ ਅਧਿਕਾਰੀ ਸਾਡੇ ਕੋਲ ਆਏ ਨੇ। ਇਹਨਾਂ ਨੇ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਸਾਨੂੰ ਦੱਸੀਆਂ ਨੇ, ਉਹਨਾਂ ਦਾ ਅਸੀਂ ਜਲਦੀ ਹੱਲ ਕਰਨ ਜਾ ਰਹੇ ਹਾਂ। ਅਸੀਂ ਉਹ ਇਹਨਾਂ ਨੂੰ ਹੱਲ ਕਰਕੇ ਦੇਵਾਂਗੇ। ਬਾਕੀ ਇਹ ਸਾਨੂੰ ਜਿਹੜਾ ਇਹ ਹੈਗਾ ਸੌ ਤੋਂ ਇੱਕ ਸੌ ਵੀਹ ਮੀਟਰ ਦਾ ਜਿਹੜਾ ਏਰੀਆ ਜ਼ਿਆਦਾ ਡੈਮੇਜ ਹੈ, ਉਹ ਸਾਨੂੰ ਇਹ ਰਿਪੇਅਰ ਕਰਕੇ ਦੇਣਗੇ ਜੀ।
ਅ, ਕਿਹੜੀ ਸਮੱਸਿਆ ਆ ਰਹੀ ਸੀ? ਜਿਵੇਂ ਪਾਣੀ ਦੀ ਕਹਿੰਦੇ ਵੀ ਡਰੇਨੇਜ ਪਾਣੀ ਖੜਦਾ, ਉਸ ਦਾ ਕੀ ਕਰ ਰਹੇ ਹੋ ਤੁਸੀਂ?
ਹਾਂ, ਉਹ ਅ, ਬਾ- ਸ- ਇਹਦੀ ਹੈਗੀ ਪਾਣੀ ਦੀ ਸਮੱਸਿਆ ਤੇ ਉਹ ਅਸੀਂ ਉਹਦਾ ਵਾਸਤੇ ਟੈਂਡਰ ਲਗਾ ਚੁੱਕੇ ਹਾਂ ਤੇ ਉਹਦਾ ਵਰਕ ਆਰਡਰ ਵੀ ਜਲਦ ਅ, ਜਾਰੀ ਹੋ ਗਿਆ ਹੈ ਤਕਰੀਬਨ। ਅ, ਬਾਕੀ ਉਹਦਾ ਕੰਮ ਜਿਹੜਾ ਜਲਦੀ ਕ- ਜਲਦੀ ਠੇਕੇਦਾਰ ਨੂੰ ਕਹਿ ਕੇ ਸ਼ੁਰੂ ਕਰਵਾਇਆ ਜਾ ਰਿਹਾ। ਸਾਡੇ ਨਾਲ ਸਾਡੇ ਕਾਉਂਸਲਰ ਵੀ ਜਿਹੜੇ ਬਿੱਟੂ ਜੀ ਵੀ ਨਾਲ ਹਾਜ਼ਰ ਨੇ। ਅਸੀਂ ਉੱਥੇ ਹੀ ਇਹਨਾਂ ਦੇ ਨ- ਨਾਲ ਸਹਿਯੋਗ ਲੈ ਕੇ ਠੇਕੇਦਾਰ ਨਾਲ ਗੱਲਬਾਤ ਕਰ ਰਹੇ ਹਾਂ ਜੀ ਵੀ ਜਲਦ ਤੋਂ ਜਲਦ ਉਹ ਆਪਣਾ ਕੰਮ ਸ਼ੁਰੂ ਕਰ ਦੇਵੇ, ਤਾਂ ਕਿ ਜਿਹੜਾ ਇਧਰੋਂ ਪਾਣੀ ਜਾਂਦਾ ਹੈਗਾ ਘੁੰਮ ਕੇ ਨੈਸ਼ਨਲ ਹਾਈਵੇ ਵੱਲ ਦੀ, ਉਹ ਸਿੱਧਾ ਐਸਟੀਪੀ ਨੂੰ ਜਾਏਗਾ ਜੀ।
ਟ੍ਰੀਟਮੈਂਟ ਪਲਾਂਟ 'ਚ ਪਾਣੀ ਪਾਉਣ ਜਾ ਰਹੇ ਹੋ ਤੁਸੀਂ ਫਿਰ ਉਹ?
ਹਾਂਜੀ ਹਾਂ, ਜਿਹੜਾ ਇਧਰਲੇ ਪਾਸੇ ਦਾ ਏਰੀਆ ਨਹੀਂ ਪਾਣੀ ਦੇ ਵਿੱਚ ਅ, ਢਲਾਣ ਨਾ ਸਹੀ ਹੋਣ ਕਰਕੇ ਇਧਰ ਨੂੰ ਜੈਪੁਰਾ ਰੋਡ ਵੱਲ ਦੀ ਘੁੰਮ ਕੇ ਜਾਂਦਾ ਸੀ, ਉਹਨੂੰ ਅਸੀਂ ਇਧਰੋਂ ਸਿੱਧਾ ਜੋੜ ਦਾਂਗੇ ਜੀ।
ਹਾਂਜੀ। ਹਾਂਜੀ।
ਹਾਂਜੀ ਬਿੱਟੂ ਜੀ, ਜਿਸ ਤਰ੍ਹਾਂ ਕਿ ਲੋਕਾਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ, ਇਹ ਰੋਡ ਬਹੁਤ ਟੁੱਟਿਆ ਹੋਇਆ ਸੀਗਾ ਜੋ ਰਾਜਵੰਤ ਰੋਡ ਹੈ, ਤੇ ਅੱਜ ਅਧਿਕਾਰੀ ਆਏ ਨੇ, ਨਗਰ ਕੌਂਸਲ ਦੇ ਜੋ ਸੁਪਰਡੈਂਟ ਨੇ ਉਹ ਵੀ ਇੱਥੇ ਆਏ ਨੇ, ਤੇ ਕੀ ਕੰਮ ਕਰਵਾਇਆ ਜਾ ਰਿਹਾ?
ਦੇਖੋ, ਗੱਲ ਹੈ ਜੀ, ਅਸੀਂ ਕਾਫੀ ਚਿਰ ਤੋਂ ਦੇਖ ਰਹੇ ਹਾਂ ਜੋ ਰਾਜਵੰਤ ਰੋਡ ਹੈ, ਇਹਦੀ ਹਾਲਤ ਬਹੁਤ ਖਸਤਾ ਹੈ। ਇਹ ਸਾਡੇ ਬਾੜਾ ਅੱਠ ਤੇ ਨੌਂ ਬਾੜ ਦੇ ਨਾਲ ਵੀ ਲੱਗਦਾ। ਅਕਸਰ ਲੋਕ ਸਾਡੇ ਕੋਲ ਆ ਕੇ ਇਹਦੀ ਹੱਲ ਕਰਨ ਦੀ ਸਮੱਸਿਆ ਲੈ ਕੇ ਵੀ ਆਉਂਦੇ ਨੇ, ਪਰ ਅਸੀਂ ਹੁਣ ਕਈ ਦਿਨ ਹੋ ਗਏ ਐਸਡੀਓ ਸਾਹਿਬ ਤੇ ਮੈਂ ਖੁਦ ਅਸੀਂ ਅਮ, ਅਹ, ਉੱਚ ਅਧਿਕਾਰੀ ਨੂੰ ਮਿਲ ਰਹੇ ਹਾਂ। ਇਹ ਅੱਜ ਅਧਿਕਾਰੀ ਸਾਹਿਬ ਆਏ ਨੇ, ਸੁਪਰਡੈਂਟ ਸਾਹਿਬ ਵੀ ਸਾਡਾ ਪੂਰਾ ਸਾਥ ਦੇ ਰਹੇ ਨੇ ਕੰਮ 'ਚ। ਅਸੀਂ ਇਹਨੂੰ ਇਹੀ ਕਿਹਾ ਵੀ ਸਾਡੀ ਬੇਨਤੀ ਹੈ, ਜਿੰਨਾ ਚਿਰ ਮੰਨ ਲਓ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਕੋਈ ਨਾ ਕੋਈ ਹੱਲ ਕਰਿਆ ਜਾਵੇ। ਬਾਕੀ ਪੂਰੀ ਜਾਣਕਾਰੀ ਤੁਹਾਨੂੰ ਸਾਰੇ ਆਪਣੇ ਇੰਜੀਨੀਅਰ ਸਾਹਿਬ ਨੇ ਤੇ ਸੁਪਰਡੈਂਟ ਸਾਹਿਬ ਨੇ ਦੇ ਦਿੱਤੀ ਆ। ਕਾਫੀ ਜਲਦੀ ਹੱਲ ਦੇ ਦਾ ਹੋ ਰਿਹਾ, ਆਪਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਆਪਣਾ ਜ਼ੋਰ ਲਾ ਰਹੇ ਹਾਂ। ਇਸ ਵਾਸਤੇ ਅਸੀਂ ਆਈਡੀਓ ਸਾਹਿਬ ਦੀ ਬਹੁਤ ਧੰਨਵਾਦ ਕਰਦੇ ਆ, ਜਿਹੜੇ ਹਮੇਸ਼ਾ ਸਾਨੂੰ ਸੇਧ ਦਿੰਦੇ ਨੇ ਤੇ ਸਾਨੂੰ ਲੈ ਕੇ ਵੀ ਜਾ ਰਹੇ ਵੀ ਇੱਥੇ ਇੱਥੇ ਕੰਮ ਇਹ ਹੋਣਾ, ਹੁਣ ਅਸੀਂ ਕਰ ਰਹੇ ਹਾਂ। ਤੇ ਅਸੀਂ ਪਬਲਿਕ ਨੂੰ ਵੀ ਇਹੀ ਮਾਫੀ ਚਾਹੁੰਦੇ ਆ ਵੀ ਇਹ ਜਿਹੜੀ ਸਮੱਸਿਆ ਵੇ ਥੋੜਾ ਟਾਈਮ ਲੱਗ ਜਾਂਦਾ ਤੇ ਅਸੀਂ ਇਹਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।